ਜਿਹੜਾ ਬੰਦਾ ਖਾਊਗਾ ਘਾਹ, ਉਹ ਪਾਊਗਾ ਤੰਦਰੁਸਤੀ ਵਾਲਾ ਗਾਹ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬੰਦਾ ਖਾਊਗਾ ਘਾਹ, ਉਹ ਪਾਊਗਾ ਤੰਦਰੁਸਤੀ ਵਾਲਾ ਗਾਹ, ਇਹ ਕਿਵੇਂ ਜੀ? ਗਾਹ ਕਿਵੇਂ ਪੈ ਸਕਦਾ?
ਇਹ ਜਿਹੜਾ ਆਮ ਦੇਖਣ ਵਾਲਾ ਘਾਹ ਫੂਸ ਆ, ਇਹ ਲੋਕਾਂ ਦੇ ਲੱਖਾਂ ਰੁਪਈਏ ਬਚਾ ਸਕਦਾ।
ਹਾਂਜੀ,
ਜਿਨ੍ਹਾਂ ਨੂੰ ਪੇਟ ਦੀ ਗਰਮੀ ਬਹੁਤ ਰਹਿੰਦੀ ਆ, ਉਹਨਾਂ ਲਈ ਤਾਂ ਬਹੁਤ ਹੀ ਵਧੀਆ। ਜਿਨ੍ਹਾਂ ਨੂੰ ਪੀਲਾ ਪਿਸ਼ਾਬ ਆਉਂਦਾ, ਉਹਨਾਂ ਲਈ ਬਹੁਤ ਵਧੀਆ। ਜਿਨ੍ਹਾਂ ਦਾ ਲੀਵਰ ਖਰਾਬ ਆ, ਉਹਨਾਂ ਲਈ ਬਹੁਤ ਵਧੀਆ। ਜਿਨ੍ਹਾਂ ਨੂੰ ਵਿਟਾਮਿਨਾਂ ਦੀ ਘਾਟ ਆ, ਉਹਨਾਂ ਲਈ ਬਹੁਤ ਵਧੀਆ। ਜਿਨ੍ਹਾਂ ਨੂੰ ਸ਼ੂਗਰ ਦੀ ਕਮੀ ਰਹਿੰਦੀ ਆ, ਜਿਹੜੀ ਕਹਿੰਦੇ ਸ਼ੂਗਰ ਘਟ ਜਾਂਦੀ ਆ, ਜੇ ਇਹਦਾ ਜੂਸ ਪੀਣਾ ਸ਼ੁਰੂ ਕਰ ਦੇਣ, ਉਹਨਾਂ ਲਈ ਬੜਾ ਵਧੀਆ।
ਸਾਡੀਆਂ ਔਰਤਾਂ ਦਾ ਕਿਹੜੀਆਂ ਬਿਮਾਰੀਆਂ ਦਾ ਹੱਲ ਪਰਮਾਤਮਾ ਨੇ, ਕੁਦਰਤ ਨੇ ਇਸ ਦੇਸੀ ਘਾਹ 'ਚ ਰੱਖਿਆ?
ਜਿਹਨਾਂ ਭੈਣਾਂ ਨੂੰ ਜ਼ਿਆਦਾ ਖੂਨ ਆਉਂਦਾ ਹੋਵੇ, ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਹਟਦਾ ਹੀ ਨਹੀਂ ਗਾ, ਉਹਨਾਂ ਲਈ ਬਹੁਤ ਫਾਇਦੇਮੰਦ ਆ ਇਹ।
ਅੱਛਾ ਜੀ, ਠੀਕ ਹੈ।
ਤੀਜੇ ਤੋਂ ਚੌਥੇ ਦਿਨ ਉਹਨਾਂ ਦਾ ਖੂਨ ਬੰਦ ਹੋਣ ਲੱਗ ਜਾਂਦਾ।
ਅੱਛਾ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਕਿਹੜੇ ਲੋਕ ਅਪਣਾ ਸਕਦੇ ਨੇ ਜਾਂ ਕਿਵੇਂ ਅਪਣਾ ਸਕਦੇ ਨੇ?
ਇੰਨਾ ਕੁ ਅਸੀਂ ਘਾਹ ਲੈਣਾ, ਇਹਨੂੰ ਛੋਟਾ ਛੋਟਾ ਕੱਟ ਕੇ ਇਹਨੂੰ ਕੁੱਟੀ ਜਾਣਾ, ਨਾਲ ਵਿੱਚ ਇਲਾਇਚੀਆਂ ਸਿੱਟਣੀਆਂ, ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ, ਇਹਨੂੰ ਕੁੱਟੀ ਜਾਣਾ, ਇਹਦਾ ਜੂਸ ਬਣਾ ਲੈਣਾ। ਜਦੋਂ ਜੂਸ ਬਣ ਗਿਆ ਫਰੂਕੀ ਸਾਹਿਬ, ਉਸ ਤੋਂ ਬਾਅਦ ਮੈਂ ਤੁਹਾਨੂੰ ਨੁਸਖਾ ਦਿੱਤਾ, ਘਰੇ ਅਜਮਾਓ ਤੇ ਆਪਣਾ ਆਨੰਦ ਲਓ।
ਕਿੰਨੇ ਦਿਨਾਂ ਦੇ ਵਿੱਚ ਫਿਰ ਤੰਦਰੁਸਤੀ ਵਾਲਾ ਗਾਹ ਸ਼ੁਰੂ ਕਰ ਦੇਗਾ ਉਹਦਾ ਸਰੀਰ, ਜਿਹੜੇ ਪੈਣਾ ਵੀ ਤੰਦਰੁਸਤੀ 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 ਹੋ ਗਈ ਹੈ ਸਰੀਰ 'ਚ?
ਇਹਨੂੰ ਲਓਗੇ ਫਰੂਕੀ ਸਾਹਿਬ, ਤੁਹਾਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦੀ ਹੈ ਮੈਡੀਸਨ।
ਜਿਹੜਾ ਕੰਮ ਇਹ ਘਾਹ ਕਰਦਾ ਹੈ, ਉਹੀ ਕੰਮ ਇਹ ਤੁਹਾਡੀ ਮੈਡੀਸਨ ਕਰ ਸਕਦੀ ਹੈ।
ਹਾਂਜੀ ਹਾਂਜੀ, ਉਹਨਾਂ ਦੇ ਹੀ ਅਰਕ ਕੱਢੇ ਹੁੰਦੇ ਨੇ।
ਜਿਹਦਾ ਲੀਵਰ ਫੈਟੀ ਹੋਊਗਾ, ਅਜਮਾ ਕੇ ਦੇਖ ਲਓ, ਦੁੱਧ ਦਾ ਗਲਾਸ ਪੀ ਲਓ, ਤੁਹਾਨੂੰ ਥਕਾਵਟ ਹੋਣੀ ਸ਼ੁਰੂ ਹੋ ਜੂਗੀ, ਥੱਕਿਆ ਥੱਕਿਆ ਸਰੀਰ ਰਹਿਣ ਲੱਗ ਜੂਗਾ, ਤੁਰਨ ਨੂੰ ਜੀ ਨਹੀਂ ਕਰੂਗਾ, ਜੀ ਕਰੂਗਾ ਗੇੜਾ ਕੱਢ ਕੇ ਆ ਕੇ ਲੇਟ ਜਾ, ਮੰਜੇ ਤੇ ਪੈ ਜਾਵਾਂ, ਮੈਨੂੰ ਕੰਮ ਨੂੰ ਨਾ ਕਿਹੋ, ਮੈਨੂੰ ਛੇੜਿਓ ਨਾ। ਪਤਾ ਕੀ ਕਰਦੇ ਕਹਿੰਦੇ ਨੇ, ਆਲਸੀ ਹੋ ਗਿਆ ਇਹ। ਉਹ ਆਲਸੀ ਕਾਹਨੂੰ ਹੋ ਗਿਆ? ਉਹ ਉਹ ਵਿਚਾਰਾ ਬਿਮਾਰ ਹੋ ਗਿਆ। ਅੱਜ ਆਹ ਘਾਹ ਉਹਦਾ ਲੀਵਰ ਵੀ ਠੀਕ ਕਰ ਸਕਦਾ, ਆਹ ਘਾਹ ਉਹਨੂੰ ਤੰਦਰੁਸਤ ਵੀ ਕਰ ਸਕਦਾ, ਉਹਦੀਆਂ ਪਿੰਜਰੀਆਂ ਦਾ ਦਰਦ ਵੀ ਹਟਾ ਸਕਦਾ, ਉਹਦੀ ਬਵਾਸੀਰ ਵੀ ਹਟਾ ਸਕਦਾ, ਉਹਦੇ ਪੇਟ ਦੀ ਗਰਮੀ ਨੂੰ ਵੀ ਹਟਾ ਸਕਦਾ, ਉਹਨੂੰ ਵਿਟਾਮਿਨ ਵੀ ਦੇ ਸਕਦਾ, ਉਹਦੀ ਜਿਹੜੀ ਵੀਕਨੈਸ ਆ ਸਾਰੀ ਨੂੰ ਠੀਕ ਕਰ ਸਕਦਾ। ਹਰ ਭੈਣ ਨੂੰ ਮੈਂ ਕਹਿਣਾ ਚਾਹੁੰਦਾ, ਹਰ ਲੇਡੀਜ਼ ਨੂੰ ਕਹਿਣਾ ਚਾਹੁੰਦਾ, ਦੋ ਇਲਾਇਚੀਆਂ ਸਵੇਰੇ ਉੱਠ ਕੇ ਜ਼ਰੂਰ ਮੂੰਹ 'ਚ ਪਾ ਕੇ ਚੱਬਿਆ ਕਰੋ, ਘੱਟੋ ਘੱਟ ਅੱਧਾ ਘੰਟਾ ਇਹਨਾਂ ਨੂੰ ਚੱਬੋ। ਜਿੰਨੇ ਤੁਹਾਨੂੰ ਗਰਮੀ ਦੀ ਪ੍ਰੋਬਲਮ ਆ, ਤੁਹਾਨੂੰ ਬਲੀਡਿੰਗ ਜ਼ਿਆਦਾ ਹੁੰਦੀ ਆ, ਤੁਹਾਨੂੰ ਲਕੋਰੀਏ ਦੀ ਪ੍ਰੋਬਲਮ ਆ, ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਆ, ਇਹ ਦੋ ਇਲਾਇਚੀਆਂ ਤੁਹਾਨੂੰ ਠੀਕ ਕਰ ਸਕਦੀਆਂ ਨੇ।
ਸੁਣਨ ਨੂੰ ਤਾਂ ਬੇਸ਼ੱਕ ਥੋੜਾ ਅਜੀਬ ਲੱਗੇ, ਪਰ ਜਿਹੜਾ ਬੰਦਾ ਖਾਊਗਾ ਘਾਹ, ਉਹ ਪਾਊਗਾ ਤੰਦਰੁਸਤੀ ਵਾਲਾ ਗਾਹ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦਾ ਡਾਕਟਰ ਜੋੜਾ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ।
ਅੱਜ ਇਹ ਘਾਹ ਦੀ ਗੱਲ ਅਸੀਂ ਕਰਨ ਵਾਲੇ ਹਾਂ। ਜਿਹੜੀ ਗੱਲ ਮੈਂ ਕਹੀ ਹੈ ਕਿ ਜਿਹੜਾ ਬੰਦਾ ਖਾਊਗਾ ਘਾਹ ਉਹ ਪਾਊਗਾ ਤੰਦਰੁਸਤੀ ਵਾਲਾ ਗਾਹ, ਇਹ ਗੱਲ ਵੀ ਮੈਂ ਨਹੀਂ ਕਹਿ ਰਿਹਾ, ਆਪਣੇ ਕੋਲੋਂ ਕੋਈ ਗੱਲ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਡਾਕਟਰ ਅਮਨਪ੍ਰੀਤ ਸਿੰਘ। ਤੇ ਅੱਜ ਇਹ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਵਾਸਤੇ ਅਸੀਂ ਖਾਸ ਕਰਕੇ ਲੈ ਕੇ ਆਏ ਜਿਹੜੇ ਤੰਦਰੁਸਤੀ ਵਾਲਾ ਗਾਹ ਪਾਉਣਾ ਚਾਹੁੰਦੇ ਨੇ, ਜਿਨ੍ਹਾਂ ਦੇ ਹੱਥਾਂ ਪੈਰਾਂ ਦੇ ਵਿੱਚੋਂ ਸੇਕ ਨਿਕਲਦਾ, ਜਿਨ੍ਹਾਂ ਦਾ ਢਿੱਡ, ਜਿਨ੍ਹਾਂ ਦਾ ਹਰ ਵੇਲੇ ਮੱਚਦੀ ਰਹਿੰਦਾ। ਉਹ ਕਹਿੰਦੇ ਵੀ ਪੈਰਾਂ ਚੋਂ, ਹੱਥਾਂ ਚੋਂ, ਸਿਰ ਚੋਂ, ਹਰ ਥਾਂ ਚੋਂ ਸੇਕ ਹੀ ਨਿਕਲਦਾ। ਗੱਲਬਾਤ ਕਰਦੇ ਹਾਂ ਕਿਵੇਂ ਇਹ ਜਿਹੜਾ ਘਾਹ ਹੈਗਾ, ਇਲਾਇਚੀ ਹੈਗੀ, ਇੱਥੇ ਇਲਾਇਚੀ ਵੀ ਨਾਲ ਰੱਖੀ ਹੋਈ ਹੈ, ਦੇਖੋ ਛੋਟੀ ਇਲਾਇਚੀ ਹੈ ਔਰ ਨਾਲ ਮਿਸ਼ਰੀ ਇਹਨਾਂ ਨੇ ਰੱਖੀ ਹੈ ਡਾਕਟਰ ਸਾਹਿਬ ਨੇ। ਸਮਝਾਂਗੇ ਕਿਵੇਂ ਕਿਸ ਤਰੀਕੇ ਨਾਲ ਇਹ ਸਾਰੇ ਚੀਜ਼ਾਂ ਨੂੰ ਅਸੀਂ ਸੈੱਟ ਕਰ ਸਕਦੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫੇਰ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਅੱਜ ਫੇਰ ਤੁਸੀਂ ਜੋ ਸਾਡੇ ਕੋਲ ਦੁਬਾਰਾ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬੰਦਾ ਖਾਊਗਾ ਘਾਹ ਉਹ ਪਾਊਗਾ ਤੰਦਰੁਸਤੀ ਵਾਲਾ ਗਾਹ, ਇਹ ਕਿਵੇਂ ਜੀ, ਗਾਹ ਕਿਵੇਂ ਪੈ ਸਕਦਾ? ਅਸੀਂ ਤਾਂ ਅਗਰ ਕਿਸੇ ਨੂੰ ਮਾੜਾ ਕਹਿਣਾ ਹੋਵੇ ਵੀ ਯਾਰ ਇਹ ਸਾਰਾ ਦਿਨ ਖਾਣ ਤੋਂ ਹਟਦਾ ਹੀ ਨਹੀਂ, ਤਾਂ ਅਸੀਂ ਉਹਨੂੰ ਕਹਿ ਦਿੰਦੇ ਵੀ ਇਹ ਘਾਹ ਫੂਸ ਖਾਈ ਜਾਂਦਾ, ਤੇ ਤੁਸੀਂ ਕਹਿ ਰਹੇ ਹੋ ਵੀ ਘਾਹ ਫੂਸ ਖਾਣ ਵਾਲਾ ਬੰਦਾ ਤੇ ਕਦੇ ਬਿਮਾਰ ਹੀ ਨਹੀਂ ਹੁੰਦਾ।
ਫਰੂਕੀ ਸਾਹਿਬ, ਇਹਦੇ ਵਿੱਚ ਇੰਨੇ ਵਿਟਾਮਿਨ ਨੇ, ਇੰਨੀਆਂ ਜ਼ਿਆਦਾ ਇਹਦੇ ਜਿਹੜੇ ਨੇ ਫਾਇਦੇ ਨੇ, ਜਿੰਨੇ ਗਿਣਾ ਲਈਏ ਥੋੜ੍ਹੇ ਨੇ। ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਇਹਦਾ ਦੱਸਦਾ, ਲੋਕਾਂ ਨੇ ਇਹਨੂੰ ਘਾਹ ਫੂਸ ਸਮਝ ਕੇ ਪੈਰਾਂ ਥੱਲੇ ਮਿੱਧ ਦਿੰਦੇ ਨੇ, ਵੱਢ ਵੱਢ ਸਿੱਟ ਦਿੰਦੇ ਨੇ। ਅਗਲਾ ਕਹਿੰਦਾ ਜੀ ਇਹਦਾ ਤਾਂ ਕੋਈ ਫਾਇਦਾ ਹੀ ਨਹੀਂ, ਇਹ ਤਾਂ ਪਸ਼ੂ ਖਾਣ ਜੋਗਾ, ਪਸ਼ੂਆਂ ਦੇ ਜੋਗਾ ਹੀ ਆ, ਡੰਗਰ ਖਾ ਲੈਣ, ਘੋੜੇ ਖਾ ਲੈਣ, ਮੱਝਾਂ ਖਾ ਲੈਣ, ਹਨਾ, ਉਹਨਾਂ ਲਈ, ਬੱਕਰੀਆਂ ਖਾ ਲੈਣ, ਉਹਨਾਂ ਲਈ ਆ। ਪਰ ਜੇ ਇਹ ਇਨਸਾਨ ਇਹਦਾ ਸੇਵਨ ਕਰਦਾ, ਉਹਦੇ ਵਿੱਚ ਇੰਨੀ ਪਾਵਰ, ਇੰਨੀ ਤਾਕਤ, ਇੰਨੀ ਤੰਦਰੁਸਤੀ, ਮੈਂ ਕਿਹਾ ਤੁਸੀਂ ਪੁੱਛੋ ਹੀ ਨਾ, ਬਹੁਤ ਵਧੀਆ ਤੰਦਰੁਸਤੀ ਵਾਲਾ ਇਹ ਜਿਹੜੀ ਨੁਸਖਾ ਤੁਹਾਨੂੰ ਅੱਜ ਮੈਂ ਦੇਣ ਜਾ ਰਿਹਾ। ਇਹਦੇ ਵਿੱਚ ਇਕੱਲੀ ਪੇਟ ਦੀ ਗਰਮੀ ਨਹੀਂ ਫਰੂਕੀ ਸਾਹਿਬ, ਜਿਨ੍ਹਾਂ ਨੂੰ ਬਵਾਸੀਰ ਆ ਉਹਨਾਂ ਦੀ ਬਵਾਸੀਰ ਵੀ ਠੀਕ ਕਰ ਦੇਣੀ ਆ।
ਠੀਕ ਹੈ, ਬਵਾਸੀਰ ਜੀ?
ਮੈਂ ਕਿਹਾ ਜੀ ਮੈਂ ਕਿਹਾ ਜੀ ਜਿੰਨੀ ਮਰਜ਼ੀ ਖੂਨ ਪੈਂਦਾ ਹੋਵੇ ਫਰੂਕੀ ਸਾਹਿਬ, ਤੀਜੇ ਚੌਥੇ ਦਿਨ ਬੰਦ ਕਰ ਦਿੰਦਾ ਇਹ।
ਘਾਹ ਖਾ ਕੇ? ਅੱਛਾ, ਕੀ ਬਾਤ ਹੈ।
ਇਹ ਜਿਹੜਾ ਆਮ ਦੇਖਣ ਵਾਲਾ ਘਾਹ ਫੂਸ ਆ, ਇਹ ਲੋਕਾਂ ਦੇ ਲੱਖਾਂ ਰੁਪਈਏ ਬਚਾ ਸਕਦਾ, ਹਜ਼ਾਰਾਂ ਰੁਪਈਏ ਬਚਾ ਸਕਦਾ।
ਹਾਂਜੀ, ਕੀ ਬਾਤ,
ਜਿਹੜੇ ਲੋਕ ਆਪਰੇਟ ਕਰਾ ਕਰਾ ਕੇ ਹੰਭ ਚੁੱਕੇ ਨੇ, ਥੱਕ ਚੁੱਕੇ ਨੇ ਬਵਾਸੀਰ ਦਾ, ਉਹਨਾਂ ਨੂੰ ਆਪਾਂ ਘਾਹ ਫੂਸ ਨਾਲ ਠੀਕ ਕਰ ਦੇਣਾ।
ਕੀ ਬਾਤ।
ਇਹਦਾ ਮੈਂ ਦੱਸੂਗਾ ਕਿੱਦਾਂ ਇਸਤੇਮਾਲ ਕਰਨਾ, ਕਿੱਦਾਂ ਯੂਜ਼ ਕਰਨਾ। ਇਹਦੇ ਵਿੱਚ ਹੁਣ ਮੈਂ ਦੱਸਦਾ ਫਰੂਕੀ ਸਾਹਿਬ, ਜਿਨ੍ਹਾਂ ਨੂੰ ਪੇਟ ਦੀ ਗਰਮੀ ਬਹੁਤ ਰਹਿੰਦੀ ਆ ਉਹਨਾਂ ਲਈ ਤਾਂ ਬਹੁਤ ਹੀ ਵਧੀਆ, ਜਿਨ੍ਹਾਂ ਨੂੰ ਪੀਲਾ ਪਿਸ਼ਾਬ ਆਉਂਦਾ ਉਹਨਾਂ ਲਈ ਬਹੁਤ ਵਧੀਆ, ਜਿਨ੍ਹਾਂ ਦਾ ਲੀਵਰ ਖਰਾਬ ਆ ਉਹਨਾਂ ਲਈ ਬਹੁਤ ਵਧੀਆ, ਜਿਨ੍ਹਾਂ ਨੂੰ ਵਿਟਾਮਿਨਾਂ ਦੀ ਘਾਟ ਆ ਉਹਨਾਂ ਲਈ ਬਹੁਤ ਵਧੀਆ, ਜਿਨ੍ਹਾਂ ਨੂੰ ਸ਼ੂਗਰ ਦੀ ਕਮੀ ਰਹਿੰਦੀ ਆ, ਜਿਹੜੀ ਕਹਿੰਦੇ ਸ਼ੂਗਰ ਘਟ ਜਾਂਦੀ ਆ, ਜੇ ਇਹਦਾ ਜੂਸ ਪੀਣਾ ਸ਼ੁਰੂ ਕਰ ਦੇਣ ਉਹਨਾਂ ਲਈ ਬੜਾ ਵਧੀਆ। ਇਹ ਮਿੱਠਾ ਹੁੰਦਾ ਫਰੂਕੀ ਸਾਹਿਬ, ਜਿਵੇਂ ਗੰਨਾ ਚੂਸੀ ਦਾ, ਚੂਪੀ ਦਾ ਗੰਨਾ ਚੂਪਦੇ ਆ ਜਦੋਂ ਅਸੀਂ, ਉਹ ਦੇਖਿਆ ਮਿਠਾਸ ਹੁੰਦੀਆਂ ਨੇ, ਇੱਕ ਗੰਨੇ ਵਰਗੇ ਹੁੰਦੇ ਤਿੜਾਂ ਵਾਲਾ ਘਾਹ ਫਰੂਕੀ ਸਾਹਿਬ ਇਹ। ਇਹਦੇ ਵਿੱਚ ਮੈਂ ਦੋ ਤਰ੍ਹਾਂ ਦਾ ਘਾਹ ਇੱਥੇ ਰੱਖਿਆ ਲੋਕਾਂ ਨੂੰ ਸਮਝਾਉਣ ਲਈ। ਇੱਕ ਘਾਹ ਹੋ ਗਿਆ ਇਹ ਆਹ ਵਾਲਾ ਤਿੜਾਂ ਵਾਲਾ, ਹਨਾ, ਇੱਕ ਘਾਹ ਹੋ ਗਿਆ ਇਹਦੇ ਵਿੱਚ, ਆਹ ਦੇਖੋ ਆਹ ਵਾਲਾ ਘਾਹ
ਜਿਹਦੇ ਫੁੱਲ ਜਿਹੇ ਬਣੇ ਨੇ,
ਜਿਹਦੇ ਉੱਤੇ ਫੁੱਲ। ਇਹ ਘਾਹ ਕਿਹੜਾ? ਇਹਨੂੰ ਨਾਗਰ ਮੋਥਾ ਕਹਿੰਦੇ ਆ।
ਅੱਛਾ, ਇਹ ਹੈ ਨਾਗਰ ਮੋਥਾ,
ਇਹ ਨਾਗਰ ਮੋਥਾ। ਇਹਨੂੰ ਜਦੋਂ ਅਸੀਂ ਪੱਟਾਂਗੇ ਤੇ ਥੱਲੇ ਏਡੀ ਕੁ ਜਿਵੇਂ ਕਹਿ ਦਈਏ ਆਪਾਂ ਗੱਠੀ ਜਿਹੀ ਹੁੰਦੀ ਆ, ਗੱਠੀ ਜਿਹੀ ਹੁੰਦੀ ਆ, ਜੜ ਜੀ, ਜਿਵੇਂ ਆਪਣੀ ਹਲਦੀ ਦੀ ਜਾਂ ਅਦਰਕ ਦੀ, ਉੱਦਾਂ ਦੀ ਗੱਠ ਜਿਹੀ ਬਣੀ ਹੁੰਦੀ ਆ।
ਇਹ ਜੜ ਜੀ ਹੋ। ਹਾਂਜੀ,
ਉਹਨੂੰ ਜਦੋਂ ਅਸੀਂ ਜੜ ਚੋਂ ਪੱਟ ਕੇ ਉਹਨੂੰ ਸਾਫ਼ ਕਰਕੇ ਸੁਕਾ ਕੇ ਰੱਖਦੇ, ਉਹ ਇਹ ਹੁੰਦਾ ਨਾਗਰ ਮੋਥਾ। ਇਹ ਆ ਨਾਗਰ ਮੋਥਾ।
ਠੀਕ ਹੈ
ਇਹ ਵਾਲਾ ਜਿਹੜਾ ਇਹਨੂੰ ਅਸੀਂ ਕਹਿੰਦੇ ਆ ਸਾਡੇ ਏਰੀਏ 'ਚ ਤਿੜਾਂ ਵਾਲਾ ਘਾਹ। ਹੁਣ ਮੈਨੂੰ ਨਹੀਂ ਪਤਾ ਅਲੱਗ-ਅਲੱਗ ਭਾਸ਼ਾ 'ਚ ਅਲੱਗ-ਅਲੱਗ ਲੋਕਾਂ ਨੇ ਕੀ ਕੀ ਇਹਨੂੰ ਕਹਿੰਦੇ ਨੇ, ਉਹ ਮੈਨੂੰ ਆਪਾਂ ਨੂੰ ਕਮੈਂਟਾਂ 'ਚ ਪਤਾ ਹੀ ਲੱਗ ਜਾਣਾ। ਜਾਣੀ ਸਾਡੇ ਜਿਹੜੀ ਭਾਸ਼ਾ, ਜਿਹੜੀ ਸਾਡੀ ਲੁਧਿਆਣੇ ਵਾਲੀ ਭਾਸ਼ਾ, ਉਹਦੇ ਵਿੱਚ ਇਹਨੂੰ ਤਿੜਾਂ ਵਾਲਾ ਘਾਹ ਕਿਹਾ ਜਾਂਦਾ ਜੀ।
ਜੀ। ਜੀ ਜੀ। ਚਲੋ, ਜਿਹੜੇ ਲੋਕ ਵੀਡੀਓ ਦੇਖ ਰਹੇ ਨੇ ਨਾ, ਉਹ ਜ਼ਰੂਰ ਸਾਨੂੰ ਦੱਸਣ ਵੀ ਇਸ ਦੇਸੀ ਘਾਹ ਨੂੰ, ਉਸ ਤਾਂ ਦੇਸੀ ਘਾਹ ਹੀ ਕਹਿ ਲੈਂਦੇ ਆ, ਆਪਣੇ ਆਪਣੇ ਇਲਾਕੇ 'ਚ ਕੀ ਕੀ ਕਿਹਾ ਜਾਂਦਾ ਇਹ ਜ਼ਰੂਰ ਸਾਨੂੰ ਦੱਸਿਓ, ਤਾਂ ਕਿ ਕਿਸੇ ਨੂੰ ਕੋਈ ਕਨਫਿਊਜ਼ਨ ਹੈ ਜਿਹੜੀ ਤੁਹਾਡੇ ਇਲਾਕੇ 'ਚ, ਜਿਹੜਾ ਤੁਹਾਨੂੰ ਪਤਾ ਹੈ ਤੁਹਾਡੇ ਇਲਾਕੇ 'ਚ ਕੋਈ ਵੀਡੀਓ ਦੇਖ ਰਿਹਾ ਤਾਂ ਉਹ ਚੰਗੀ ਤਰ੍ਹਾਂ ਸਮਝ ਲੈਣ। ਜੀ ਡਾਕਟਰ ਸਾਹਿਬ।
ਇਹ ਨਾ ਕਾਫੀ ਇੱਦਾਂ ਜ਼ਮੀਨ ਦੇ ਉੱਤੇ ਫੈਲ ਜਾਂਦਾ, ਤਿੜਾਂ ਜਿਹੀਆਂ ਲੰਬੀਆਂ ਲੰਬੀਆਂ ਹੋ ਜਾਂਦੀਆਂ ਨੇ। ਜਦੋਂ ਇਹਨੂੰ ਅਸੀਂ ਚੱਬਾਂਗੇ ਨਾ ਆਹ ਚੀਜ਼ ਨੂੰ, ਇਹ ਮਿੱਠਾ ਹੁੰਦਾ। ਇਹਦਾ ਫਰੂਕੀ ਸਾਹਿਬ ਲੀਵਰ 'ਤੇ ਵਧੀਆ ਰਿਜ਼ਲਟ ਨੇ, ਅਸੀਂ ਦੇਖੇ ਨੇ। ਸੁਪਨ ਦੋਸ਼, ਧਾਤ, ਪੇਟ ਦੀ ਗਰਮੀ, ਮਸਾਨੇ ਦੀ ਗਰਮੀ, ਬਵਾਸੀਰ 'ਤੇ ਬਹੁਤ ਵਧੀਆ ਰਿਜ਼ਲਟ ਨੇ। ਜੇ ਕਿਸੇ ਨੂੰ ਵਿਟਾਮਿਨਾਂ ਦੀ ਘਾਟ ਆ, ਇਹਨੂੰ ਡੇਲੀ ਯੂਜ਼ ਅਸੀਂ ਕਰ ਸਕਦੇ ਹਾਂ।
ਠੀਕ ਹੈ।
ਬਵਾਸੀਰ ਦੇ ਵਿੱਚ ਫਰੂਕੀ ਸਾਹਿਬ ਇੱਕ ਨਾ ਮੈਂ ਤੁਹਾਨੂੰ ਬਵਾਸੀਰ ਦਾ ਸਮਝਾਉਣਾ ਜ਼ਰੂਰ ਇੱਥੇ ਮੈਂ ਸਾਡੇ ਦਰਸ਼ਕਾਂ ਨੂੰ। ਇਹ ਕੀ ਕਹਿੰਦੇ ਨੇ ਜੀ, ਬਵਾਸੀਰ ਹੁੰਦੀ ਹੈ ਨਾ ਜਿਹੜੀ, ਸਾਨੂੰ ਆ ਕੇ ਕਈ ਕਹਿਣਗੇ ਜੀ ਦਸ ਕੁ ਦਿਨ ਤੋਂ ਹੀ ਹੋਈ ਆ, ਮੋਹਕੇ ਵੱਡੇ ਵੱਡੇ ਹੁੰਦੇ ਨੇ, ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਕਹਿੰਦੀ ਹਜੇ ਦਸ ਕੁ ਦਿਨ ਹੀ ਹੋਏ ਨੇ, ਹੁਣੇ ਬਲੱਡ ਆਇਆ ਤੇ ਮੈਨੂੰ ਤਾਂ ਹੁਣੇ ਹੋਈ ਆ, ਪਹਿਲਾਂ ਤਾਂ ਮੈਨੂੰ ਬਵਾਸੀਰ ਨਹੀਂ ਸੀ।
ਹੂੰ ਓਕੇ, ਠੀਕ ਹੈ,
ਬਵਾਸੀਰ ਮੈਂ ਫਰੂਕੀ ਸਾਹਿਬ ਗ੍ਰੇਡ 'ਚ ਆਉਂਦੀ ਆ, ਜਿੱਦਾਂ ਲੀਵਰ ਗ੍ਰੇਡ 'ਚ ਹੁੰਦਾ।
ਓਕੇ, ਅੱਛਾ,
ਪਹਿਲੇ ਗ੍ਰੇਡ 'ਚ ਤੁਹਾਨੂੰ ਬਵਾਸੀਰ ਨਹੀਂ ਪਤਾ ਲੱਗਣਾ, ਦੂਜੇ ਗ੍ਰੇਡ 'ਚ ਬਵਾਸੀਰ ਦਾ ਨਹੀਂ ਪਤਾ ਲੱਗਣਾ, ਤੀਜੇ ਗ੍ਰੇਡ ਦੇ ਵਿੱਚ ਜਿਹੜੇ ਤੁਹਾਡੇ ਮੋਹਕੇ ਫੁੱਲ ਜਾਂਦੇ ਨੇ, ਜਿਹਨੂੰ ਮਸੇ ਕਹਿ ਦਿੰਦੇ ਆ, ਜਦੋਂ ਫੁੱਲ ਕੇ ਬਾਹਰਲੀ ਸਾਈਡ ਹੱਥ ਨੂੰ ਲੱਗਣੇ ਸ਼ੁਰੂ ਹੋ ਜਾਂਦੇ ਨੇ, ਉਹ ਗ੍ਰੇਡ ਥ੍ਰੀ 'ਚ ਹੁੰਦੇ ਨੇ ਜਾ ਕੇ। ਗ੍ਰੇਡ ਥ੍ਰੀ ਦੀ ਬਵਾਸੀਰ ਹੁੰਦੀ ਹੈ। ਗ੍ਰੇਡ ਥ੍ਰੀ ਦੀ ਬਵਾਸੀਰ ਦੇ ਵਿੱਚ ਤੁਹਾਡੇ ਮੋਹਕੇ ਫੁੱਲ ਕੇ ਬਾਹਰਲੇ ਪਾਸੇ ਨਿਕਲੇ ਆਉਂਦੇ ਨੇ। ਗ੍ਰੇਡ ਵਨ ਤੇ ਗ੍ਰੇਡ ਟੂ ਦੀ ਬਵਾਸੀਰ ਦੇ ਵਿੱਚ ਤੁਹਾਨੂੰ ਅੰਦਰਲੇ ਪਾਸੇ ਸਵੈਲਿੰਗ ਰਹੂਗੀ, ਕਬਜ਼ ਰਹਿਣੀ ਸ਼ੁਰੂ ਹੋ ਜਾਊਗੀ, ਤੁਹਾਡੇ ਪੇਟ ਪੋਟੀ ਵਾਲੀ ਜਗ੍ਹਾ 'ਤੇ ਖਾਰਸ਼ ਹੋਣੀ ਸ਼ੁਰੂ ਹੋ ਜੂ, ਜਲਣ ਹੋਣੀ ਸ਼ੁਰੂ ਹੋ ਜਾਊਗੀ ਜਾਂ ਥੋੜ੍ਹਾ ਥੋੜ੍ਹਾ ਦਰਦ ਮਹਿਸੂਸ ਹੋਊਗਾ।
ਠੀਕ ਹੈ
ਉਹਦੇ ਵਿੱਚ ਸਾਨੂੰ ਸਮਝ ਨਹੀਂ ਆਉਂਦੀ ਵੀ ਕੀ ਚੀਜ਼ ਆ। ਜਦੋਂ ਗ੍ਰੇਡ ਥ੍ਰੀ ਦੀ ਗ੍ਰੇਡ ਫੋਰ ਦੀ ਜਾਣੀ ਬਵਾਸੀਰ ਹੋ ਜਾਂਦੀ ਆ, ਫਿਰ ਸਾਨੂੰ ਖੂਨ ਆਉਣਾ ਸ਼ੁਰੂ ਹੁੰਦਾ, ਮਸੇ ਫੁੱਲ ਕੇ ਬਾਹਰ ਆ ਜਾਂਦੇ ਨੇ, ਫਿਰ ਸਾਨੂੰ ਤਕਲੀਫ ਜ਼ਿਆਦਾ ਹੋ ਜਾਂਦੀ ਆ।
ਜੀ ਜੀ,
ਜਦੋਂ ਲੋਕ ਕਹਿੰਦੇ ਨੇ ਜੀ ਸਾਨੂੰ ਤਾਂ ਦਸ ਕੁ ਦਿਨ ਹੋਏ ਨੇ ਉਦੋਂ ਹੀ ਹੋਈ ਆ, ਉਹ ਦਸ ਦਿਨ ਨਹੀਂ, ਤੁਹਾਨੂੰ ਕਈ ਸਾਲ ਹੋ ਗਏ ਬਵਾਸੀਰ ਨਾਲ ਜੂਝਦਿਆਂ ਨੂੰ, ਪਰ ਤੁਹਾਨੂੰ ਪਤਾ ਦਸ ਦਿਨ ਤੋਂ ਲੱਗਿਆ ਜੀ।
ਓਕੇ ਓਕੇ, ਜੀ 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 ਜੀ। ਚਲੋ, ਅਸੀਂ ਤੁਹਾਨੂੰ ਦੱਸਾਂਗੇ ਕਿ ਜਿਨ੍ਹਾਂ ਦੇ ਹੱਥ ਪੈਰ ਦੇ ਵਿੱਚੋਂ ਸੇਕ ਨਿਕਲਦਾ ਹੈ, ਸਿਰ 'ਚੋਂ ਸੇਕ ਨਿਕਲਦਾ ਹੈ, ਪੇਟ ਹਰ ਵੇਲੇ ਗਰਮ ਹੀ ਰਹਿੰਦਾ, ਉਹਨਾਂ ਉਹ ਲੋਕ ਕਿਸ ਤਰੀਕੇ ਨਾਲ ਇਸ ਚੀਜ਼ ਦਾ ਇਸਤੇਮਾਲ ਕਰਨ। ਘਾਹ 'ਚ ਮੁਫਤ 'ਚ ਮਿਲਣ ਵਾਲਾ ਨੁਸਖਾ ਅੱਜ ਤੁਹਾਨੂੰ ਅਸੀਂ ਡਾਕਟਰ ਸਾਹਿਬ ਦੱਸਣ ਲੱਗੇ ਨੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਡਾਕਟਰ ਸਾਹਿਬਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat TV Punjabi ਤੇ ਇੱਕ ਵਾਰ ਫੇਰ ਜੀ।
ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ।
ਅੱਛਾ, ਸਾਡੀਆਂ ਭੈਣਾਂ ਆਮ ਕਰਕੇ ਇਹ ਘਾਹ ਤੋਂ ਪਰੇਸ਼ਾਨ ਰਹਿੰਦੀਆਂ ਨੇ। ਉਹ ਕਹਿੰਦੇ ਨੇ ਜਿੱਥੇ ਦੇਖਦੇ ਹਾਂ ਉੱਥੇ ਹੀ ਇਹ ਘਾਹ ਹੋ ਜਾਂਦਾ, ਸਾਨੂੰ ਪੱਟਣਾ ਪੈਂਦਾ, ਵਾਰ-ਵਾਰ ਹੋਈ ਜਾਂਦਾ ਹੈ। ਤੇ ਜਿਨ੍ਹਾਂ ਦੇ ਥੋੜ੍ਹੀ ਬਹੁਤ ਘਰ 'ਚ ਮਿੱਟੀ ਹੈਗੀ ਹੈ, ਇਹ ਘਾਹ ਤੋਂ ਪਰੇਸ਼ਾਨ ਹੁੰਦੇ ਨੇ। ਪਰ ਹੁਣ ਮੈਨੂੰ ਲੱਗਦਾ ਕਿ ਜਿਸ ਘਰ 'ਚ ਇਹ ਘਾਹ ਹੋਇਆ ਕਰੇਗਾ, ਉਹ ਜਿਹੜੀਆਂ ਸੁਆਣੀਆਂ ਹੈਗੀਆਂ ਨੇ ਸਾਡੇ ਘਰ ਦੀਆਂ, ਤੇ ਉਹ ਦੇਖ ਕੇ ਖੁਸ਼ ਹੋਇਆ ਕਰਨਗੀਆਂ। ਕੀ ਕੀ ਕੰਮ ਕਰ ਸਕਦੇ ਨੇ ਸਾਡੀਆਂ ਔਰਤਾਂ ਦਾ, ਕਿਹੜੀਆਂ ਬਿਮਾਰੀਆਂ ਦਾ ਹੱਲ ਪਰਮਾਤਮਾ ਨੇ, ਕੁਦਰਤ ਨੇ ਇਸ ਦੇਸੀ ਘਾਹ 'ਚ ਰੱਖਿਆ?
ਇਹ ਤਾਂ ਬਹੁਤ ਵਧੀਆ ਫਾਇਦੇ ਕਰਦਾ ਵੀਰ ਜੀ। ਇਹ ਰਾ- ਆਮ ਮਿਲਣ ਵਾਲੀ ਚੀਜ਼ ਆ, ਜਿਵੇਂ ਘਰਾਂ 'ਚ ਹੋ ਜਾਂਦਾ।
ਜੀ ਜੀ,
ਜਿਹਨਾਂ ਭੈਣਾਂ ਨੂੰ ਜ਼ਿਆਦਾ ਖੂਨ ਆਉਂਦਾ ਹੋਵੇ, ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਹਟਦਾ ਹੀ ਨਹੀਂ ਗਾ, ਉਹਨਾਂ ਲਈ ਬਹੁਤ ਫਾਇਦੇਮੰਦ ਆ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ।
ਉਹਨਾਂ ਨੂੰ ਉਹਨਾਂ ਨੂੰ ਅਜਮਾ ਕੇ ਦੇਣਾ, ਤੀਜੇ ਤੋਂ ਚੌਥੇ ਦਿਨ ਉਹਨਾਂ ਦਾ ਖੂਨ ਬੰਦ ਹੋਣ ਲੱਗ ਜਾਂਦਾ।
ਅੱਛਾ, ਤੇ ਜਿਨ੍ਹਾਂ ਦੇ ਹੱਥਾਂ ਪੈਰਾਂ 'ਚੋਂ ਸਾਡੀਆਂ ਭੈਣਾਂ ਦੇ ਸੇਕ ਬੜਾ ਨਿਕਲਦਾ, ਉਹ ਕਹਿੰਦੇ ਜੀ ਪੈਰ ਤਾਂ ਸਾਡੇ ਠੰਡੇ ਹੁੰਦੇ ਹੀ ਨਹੀਂ, ਅਸੀਂ ਬਰਫ਼ 'ਚ ਵੀ ਲਾ ਕੇ ਰੱਖ ਲਈਏ ਤਾਂ ਵੀ ਨਹੀਂ ਠੰਡੇ ਹੁੰਦੇ, ਉਹਦਾ ਕੀ ਕਾਰਨ ਮੰਨਦੇ ਤੁਸੀਂ?
ਉਹ ਵੀ ਪੇਟ ਦੀ ਗਰਮੀ ਹੁੰਦੀ ਹੈ ਵੀਰ ਜੀ।
ਅੱਛਾ,
ਜਿਵੇਂ ਜਿਵੇਂ ਹੁਣ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਦੱਸਦੇ ਨੇ ਵੀ ਅਸੀਂ ਪੈਰ ਬਾਹਰ ਰੱਖ ਕੇ ਸੌਂਦੇ ਹਾਂ, ਇੰਨੀ ਗਰਮੀ ਹੁੰਦੀ ਆ।
ਹਾਂਜੀ, ਹਾਂ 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 ਹਾਂ,
ਉਹ ਇਸ ਘਾਹ ਦੇ ਵਿੱਚ ਬਹੁਤ ਵਧੀਆ ਉਹਦਾ ਇਲਾਜ ਹੈਗਾ।
ਜੀ ਜੀ ਜੀ। ਅਸੀਂ ਪੁੱਛਾਂਗੇ ਕਿਸ ਤਰੀਕੇ ਨਾਲ ਇਹਦਾ ਇਲਾਜ ਕੀਤਾ ਜਾ ਸਕਦਾ ਹੈ। ਡਾਕਟਰ ਸਾਹਿਬ, ਜਿਹਨਾਂ ਦੇ ਕਹਿੰਦੇ ਜੀ ਸਾਰਾ ਦਿਨ ਸਾਡੇ ਹੱਥਾਂ ਪੈਰਾਂ 'ਚੋਂ ਸੇਕ ਹੀ ਨਿਕਲਦਾ ਰਹਿੰਦਾ, ਢਿੱਡ 'ਚੋਂ ਸੇਕ ਨਿਕਲਦਾ ਰਹਿੰਦਾ, ਪਹਿਲਾਂ ਹੱਥਾਂ ਪੈਰਾਂ ਲਈ ਸਾਨੂੰ ਗੱਲ ਸਮਝਾਓ, ਇਹ ਨਿਕਲਦਾ ਕਿਉਂ ਜੀ ਹਰ ਪੈਰ ਹੱਥਾਂ ਪੈਰਾਂ 'ਚੋਂ ਸੇਕ?
ਫਰੂਕ ਸਾਹਿਬ, ਲੀਵਰ ਜਿਹੜਾ ਸਾਡਾ ਲੀਵਰ ਆ, ਅੱਜ ਕੱਲ੍ਹ ਮੰਨਿਆ ਜਾਂਦਾ ਜੀ ਫੈਟੀ ਲੀਵਰ ਹਰ ਇੱਕ ਬੰਦੇ ਦਾ ਹੁੰਦਾ। ਨਹੀਂ, ਝੂਠ, ਗਲਤ।
ਠੀਕ ਹੈ
ਜੇ ਤੁਹਾਡਾ ਲੀਵਰ ਫੈਟੀ ਆ, ਮੈਂ ਅੱਗੇ ਵੀ ਕਹਿਣਾ, ਅਕਸਰ ਮੈਂ ਇਹ ਗੱਲ ਕਹਿਣਾ, ਜਦੋਂ ਤੁਹਾਡਾ ਲੀਵਰ ਫੈਟੀ ਹੋ ਗਿਆ ਤੁਸੀਂ ਬਿਮਾਰੀਆਂ ਨਾਲ ਘਿਰ ਜਾਣਾ, ਤੁਹਾਨੂੰ ਬਿਮਾਰੀਆਂ ਨੇ ਜਕੜ ਲੈਣਾ, ਤੁਹਾਨੂੰ ਬਿਮਾਰੀਆਂ ਨੇ ਫੜ ਲੈਣਾ।
ਜੀ, ਠੀਕ ਹੈ
ਤੁਹਾਡਾ ਲੀਵਰ ਤੁਹਾਡਾ ਮੇਨ ਪਾਰਟ ਆ। ਮੇਰੇ ਕੋਲੇ ਅੱਜ ਪੇਸ਼ੈਂਟ ਆਇਆ ਫਰੂਕੀ ਸਾਹਿਬ ਪਟਿਆਲੇ ਤੋਂ, ਬੱਚਾ ਗਿਆਰਾਂ ਸਾਲ ਦਾ, ਛੋਟਾ ਜਿਹਾ ਬੱਚਾ, ਬਿਲਕੁਲ ਇਹਨੇ ਕੱਦ ਨਹੀਂ ਕੀਤਾ, ਇੰਨੀ ਇੰਨੇ ਹੀ ਕੱਦ ਸੀ ਉਹਦਾ, ਇੰਨੇ ਗਿਆਰਾਂ ਸਾਲ ਦਾ ਬੱਚਾ।
ਜੀ ਜੀ, ਅੱਛਾ ਜੀ
ਡਾਕਟਰ ਨੇ ਬੜੇ ਉਹਦੇ ਟੈਸਟ ਕਰਾਏ, ਐਮ ਆਰ ਆਈਆਂ ਕਰਾਈਆਂ, ਤਰ੍ਹਾਂ ਤਰ੍ਹਾਂ ਦੇ ਟੈਸਟ ਕਰਵਾਏ, ਕਿਸੇ ਨੂੰ ਇਹ ਨਹੀਂ ਪਤਾ ਬੱਚੇ ਨੂੰ ਹੋਇਆ ਕੀ ਆ।
ਜੀ,
ਬੱਚੇ ਨੂੰ ਸੋਕੜਾ ਹੋ ਗਿਆ, ਬੱਚਾ ਸੁੱਕਣਾ ਸ਼ੁਰੂ ਹੋ ਗਿਆ, ਬੱਚੇ ਦੀ ਹਾਈਟ ਨਹੀਂ ਨਿਕਲਦੀ, ਬੱਚਾ ਬਿਲਕੁਲ ਕਮਜ਼ੋਰ ਹੋ ਗਿਆ।
ਠੀਕ ਹੈ,
ਉਹਨਾਂ ਦੀ ਮੇਰੇ ਨਾਲ ਪਿਛਲੇ ਦਸ ਦਿਨ ਤੋਂ ਗੱਲ ਹੋ ਰਹੀ ਆ।
ਠੀਕ ਹੈ।
ਉਹ ਕਹਿੰਦੇ
ਆਈਡੀਅਲ ਫਾਰਮੂਲਾ ਤਾਂ ਤੁਹਾਡਾ ਬਹੁਤ ਚੱਲਿਆ ਜੀ, ਬਹੁਤ ਲੋਕਾਂ ਨੂੰ ਫਾਇਦਾ ਹੋਇਆ
ਦੇਖੋ ਫਰੂਕੀ ਸਾਹਿਬ, ਉਸ ਪਰਮਾਤਮਾ ਦੀਆਂ ਰਹਿਮਤਾਂ ਨੇ, ਜਦੋਂ ਉਸ ਪਰਮਾਤਮਾ ਦੇ ਆਸ਼ੀਰਵਾਦ ਲੈਂਦੇ ਹਾਂ ਅਸੀਂ, ਉਹਦੇ ਅੱਗੇ ਅਸੀਂ ਸਿਰ ਝੁਕਾਉਂਦੇ ਹਾਂ, ਤਾਂ ਪਰਮਾਤਮਾ ਸਾਡੀ ਬਾਂਹ ਫੜਦਾ, ਸਾਨੂੰ ਕਦੇ ਨਿਰਾਸ਼ ਨਹੀਂ ਕਰਦਾ, ਉਹ ਸਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦਿੰਦਾ ਹੀ ਦਿੰਦਾ ਜੀ।
ਜੀ। ਜੀ ਬਿਲਕੁਲ, ਜਦੋਂ ਅਸੀਂ ਫਾਇਦਾ ਕਰਦੇ ਹਾਂ ਲੋਕਾਂ ਦਾ। ਜੀ
ਜਦੋਂ ਅਸੀਂ ਇਹ ਚੀਜ਼ਾਂ ਨੂੰ ਅਸੀਂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਅਸੀਂ ਕਿਸੇ ਨੂੰ ਮੈਡੀਸਨ ਦਿੰਦੇ ਹਾਂ, ਉਹ ਠੀਕ ਹੋਣਾ ਹੀ ਹੋਣਾ ਜੀ ਉਹਨੇ।
ਜੀ ਜੀ ਜੀ।
ਬਾਕੀ ਚਲੋ ਆਪਾਂ ਆ ਜਾਈਏ ਹੁਣ ਇੱਧਰ ਨੂੰ, ਜਿਹੜੀ ਆਪਾਂ ਗੱਲ ਕਰਦੇ ਸੀ।
ਸੋਕੇ ਦੀ ਗੱਲ ਕਰ ਰਹੇ ਸੀ ਤੁਸੀਂ ਬੱਚੇ ਦੇ।
ਉਹ ਬੱਚਾ ਨਾ ਸੁੱਕ ਗਿਆ ਤੇ ਛੋਟਾ ਜਿਹਾ ਰਹਿ ਗਿਆ ਬੱਚਾ ਉਹ। ਉਹ ਡਾਕਟਰਾਂ ਨੇ ਬੜੇ ਟੈਸਟ ਕਰਾਏ, ਐਮ ਆਰ I ਕਰਵਾ ਲਈਆਂ, ਪੂਰੇ ਟੈਸਟ ਬੋਡੀ ਦੇ ਕਰਵਾ ਲਏ, ਕਹਿੰਦੇ ਜੀ ਇਹਨੂੰ ਕੋਈ ਪ੍ਰੋਬਲਮ ਨਹੀਂ ਹੈ। ਉਹਨੂੰ ਅਸੀਂ ਦੋ ਕੁ ਟੈਸਟ ਦੱਸੇ, ਚਲੋ ਉਹਨਾਂ ਨੇ ਅਲਟਰਾਸਾਊਂਡ ਨਹੀਂ ਕਰਾਈ, ਫਿਰ ਵੀ ਮੈਂ ਉਹਨਾਂ ਨੂੰ ਅਲਟਰਾਸਾਊਂਡ ਵੀ ਕਿਹਾ ਸੀ ਕਰਵਾ ਕੇ ਲੈ ਕੇ ਆਓ। ਜਦੋਂ ਉਹਨਾਂ ਦੀ ਐਲ ਐਫ ਟੀ ਕਰਵਾਈ, ਬੱਚੇ ਦੀ ਦੋ ਸੌ ਓ ਟੀ, ਇੱਕ ਸੌ ਪਝੱਤਰ ਪੀਟੀ, ਐਸ ਜੀ ਓ ਟੀ ਤੇ ਐਸ ਜੀ ਪੀ ਟੀ ਵਧੀ ਹੋਈ ਆ, ਬੱਚੇ ਦਾ ਲੀਵਰ ਖਰਾਬ ਆ। ਡਾਕਟਰ ਕਹਿੰਦੇ ਜੀ ਇਹਨੂੰ ਕੁਛ ਨਹੀਂ ਹੋਇਆ, ਇਹ ਤਾਂ ਨਾਰਮਲ ਨੇ ਰਿਪੋਰਟਾਂ, ਇਹ ਬੱਚਾ ਤਾਂ ਜੀ ਵੈਸੇ ਹੀ ਨਹੀਂ ਵਿਕਾਸ ਕਰਦਾ, ਇਹਦਾ ਜਾਣੀ ਇਹਦੀ ਗਰੋਥ ਨਹੀਂ ਹੁੰਦੀ, ਇਹਦੀ ਸਿਹਤ ਨਹੀਂ ਬਣਦੀ, ਇਹਨੂੰ ਨੁਕਸ ਕੋਈ ਨਹੀਂ।
ਓਕੇ।
ਪਤਾ ਨਹੀਂ ਕਦੋਂ ਕਦੇ ਉਹ ਅਲਝੇ ਫਿਰਦੇ ਨੇ ਬੱਚੇ ਨੂੰ। ਅੱਜ ਜਦੋਂ ਉਹਦੀਆਂ ਰਿਪੋਰਟਾਂ ਦੇਖੀਆਂ, ਮੈਂ ਬੱਚਾ ਨਾਲ ਮੰਗਾਇਆ ਤੇ ਦੇਖਿਆ ਤਾਂ ਉਹਦੀ ਜੀਭ ਦੇ ਉੱਪਰ ਫਰੂਕੀ ਸਾਹਿਬ ਐਡੇ ਐਡੇ ਛਾਲੇ ਹੋਏ ਹੋਏ, ਸਫੇਦ ਰੰਗ ਦੇ ਛਾਲੇ ਹੋਏ ਹੋਏ ਆ।
ਕਾਲੇ ਦੇ ਸਫੈਦ ਰੰਗ ਦੇ।
ਬੱਚੇ ਦਾ ਖਾਣ ਨੂੰ ਜੀਅ ਨਹੀਂ ਕਰਦਾ, ਅੱਖਾਂ ਦੇ ਥੱਲੇ ਡਾਰਕ ਸਰਕਲ ਬਿਲਕੁਲ ਗੂੜ੍ਹੇ, ਐ ਨਹੀਂ ਵੀ ਮਾੜੇ ਮੋਟੇ, ਗੂੜ੍ਹੇ ਡਾਰਕ ਸਰਕਲ ਨੇ।
ਹੂੰ।
ਬੱਚਾ ਮੈਂ ਕਿਹਾ ਜੀ ਇੰਨੀ ਹਾਈਟ ਆ, ਬੈਂਚ ਤੇ ਖੜਾ ਆ, ਜਿਹੜਾ ਸਾਡਾ ਕਾਊਂਟਰ ਆ ਇਹਦੇ ਨਾਲ ਦਿਖਦਾ ਨਹੀਂ ਸੀਗਾ।
ਅੱਛਾ
ਗਿਆਰਾਂ ਸਾਲ ਦਾ ਬੱਚਾ, ਬਿਲਕੁਲ ਢਿੱਡ ਬਾਹਰ ਨੂੰ ਆ, ਉੱਤੋਂ ਸੁੱਕ ਗਿਆ, ਲੱਤਾਂ ਸੁੱਕ ਗਈਆਂ, ਬਾਹਾਂ ਸੁੱਕ ਗਈਆਂ। ਡਾਕਟਰ ਕਹਿੰਦੇ ਜੀ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵੈਸੇ ਹੀ ਸੋਕੜਾ ਹੋ ਗਿਆ ਇਹਨੂੰ, ਇਹਦਾ ਇਲਾਜ ਨਹੀਂ।
ਜੀ ਜੀ।
ਉਹਨਾਂ ਨੂੰ ਕੁਛ ਨੁਸਖਾ ਦੱਸਿਆ, ਕੁਛ ਮੈਡੀਸਨ ਦਿੱਤੀ ਆ। ਮੈਂ ਮਿਲਾਉਂਗਾ ਫਰੂਕੀ ਸਾਹਿਬ ਉਹ ਬੱਚੇ ਨੂੰ, ਜਦੋਂ ਅਗਲੇ ਮਹੀਨੇ ਜਾਂ ਦੋ ਮਹੀਨੇ ਬਾਅਦ ਠੀਕ ਹੋਊਗਾ, ਮਿਲਾਵਾਂਗੇ ਤੁਹਾਨੂੰ ਬੱਚਾ, ਬੱਚਾ ਠੀਕ ਹੋਊਗਾ, ਤੰਦਰੁਸਤ ਹੋਊਗਾ ਬੱਚਾ, ਬੱਚਾ ਗਰੋਥ ਵੀ ਕਰੂਗਾ, ਬੱਚੇ ਦੀ ਸਿਹਤ ਵੀ ਬਣੂਗੀ, ਬੱਚੇ ਦਾ ਢਿੱਡ ਵੀ ਵਿੱਚ ਜਾਊਗਾ।
ਅੱਛਾ ਜੀ। ਕਿਆ ਕਿਆ ਬਾਤ।
ਜਦੋਂ ਅਸੀਂ ਲੀਵਰ ਦੇ ਉੱਤੇ ਕੰਮ ਕਰਦੇ ਹਾਂ ਫਰੂਕੀ ਸਾਹਿਬ, ਮੰਨ ਲਓ ਤੁਹਾਡੇ ਸਰੀਰ ਦਾ ਪੂਰਾ ਢਾਂਚਾ ਠੀਕ ਹੋ ਗਿਆ ਜੇ ਤੁਸੀਂ ਲੀਵਰ ਠੀਕ ਕਰ ਲਿਆ।
ਹੂੰ
ਜੇ ਤੁਹਾਡਾ ਲੀਵਰ ਬਿਮਾਰ ਹੋ ਗਿਆ, ਤੁਸੀਂ ਪੂਰੀ ਤੁਹਾਡੀ ਬੋਡੀ ਜਿੰਨੀ ਵੀ ਆ ਬਿਮਾਰ ਹੋ ਗਈ, ਤੁਸੀਂ ਤੰਦਰੁਸਤ ਨਹੀਂ ਰਹਿ ਸਕਦੇ। ਜਿਹਦਾ ਲੀਵਰ ਫੈਟੀ ਹੋਊਗਾ, ਅਜਮਾ ਕੇ ਦੇਖ ਲਓ, ਦੁੱਧ ਦਾ ਗਲਾਸ ਪੀ ਲਓ, ਤੁਹਾਨੂੰ ਥਕਾਵਟ ਹੋਣੀ ਸ਼ੁਰੂ ਹੋ ਜੂਗੀ, ਥੱਕਿਆ ਥੱਕਿਆ ਸਰੀਰ ਰਹਿਣ ਲੱਗ ਜੂਗਾ, ਤੁਰਨ ਨੂੰ ਜੀਅ ਨਹੀਂ ਕਰੂਗਾ, ਜੀਅ ਕਰੂਗਾ ਗੇੜਾ ਕੱਢ ਕੇ ਆ ਕੇ ਲੇਟ ਜਾਂ, ਮੰਜੇ 'ਤੇ ਪੈ ਜਾਵਾਂ, ਮੈਨੂੰ ਕੰਮ ਨੂੰ ਨਾ ਕਿਹੋ, ਮੈਨੂੰ ਛੇੜਿਓ ਨਾ।
ਹੂੰ ਹੂੰ
ਪਤਾ ਕੀ ਕਰਦੇ, ਕਹਿੰਦੇ ਨੇ ਆਲਸੀ ਹੋ ਗਿਆ ਇਹ। ਉਹ ਆਲਸੀ ਕਾਹਨੂੰ ਹੋ ਗਿਆ? ਉਹ ਉਹ ਵਿਚਾਰਾ ਬਿਮਾਰ ਹੋ ਗਿਆ, ਉਹਦਾ ਇਲਾਜ ਕਰਾਓ, ਉਹਨੂੰ ਤੰਦਰੁਸਤ ਕਰੋ, ਕਿਸੇ ਵਧੀਆ ਡਾਕਟਰ ਨੂੰ ਦਿਖਾਓ, ਚੈੱਕ ਕਰਾਓ, ਜਿਹੜਾ ਉਹਦਾ ਲੀਵਰ ਠੀਕ ਕਰ ਸਕੇ।
ਹੂੰ। ਠੀਕ ਹੈ।
ਇਹ ਨਾ ਹੋਵੇ ਜਿਵੇਂ ਡਾਕਟਰ ਆਪ ਬਿਮਾਰ ਨੇ, ਕਹਿੰਦੇ ਨੇ ਲੀਵਰ ਇੰਨਾ ਤਾਂ ਸਾਰਿਆਂ ਦਾ ਫੈਟੀ, ਉਹੋ ਜਿਹੇ ਡਾਕਟਰ ਕੋਲ ਨਾ ਲੈ ਜਿਓ।
ਹੂੰ।
ਉਹਨੇ ਤਾਂ ਤੁਹਾਨੂੰ ਕਹਿਣਾ ਸੀ ਸਾਰਿਆਂ ਦੇ ਲੀਵਰ ਖਰਾਬ ਆ। ਅੱਜ ਆਹ ਘਾਹ ਉਹਦਾ ਲੀਵਰ ਵੀ ਠੀਕ ਕਰ ਸਕਦਾ, ਆਹ ਘਾਹ ਉਹਨੂੰ ਤੰਦਰੁਸਤ ਵੀ ਕਰ ਸਕਦਾ, ਉਹਦੀਆਂ ਪਿੰਜਣੀਆਂ ਦਾ ਦਰਦ ਵੀ ਹਟਾ ਸਕਦਾ, ਉਹਦੀ ਬਵਾਸੀਰ ਵੀ ਹਟਾ ਸਕਦਾ, ਉਹਦੇ ਪੇਟ ਦੀ ਗਰਮੀ ਨੂੰ ਵੀ ਹਟਾ ਸਕਦਾ, ਉਹਨੂੰ ਵਿਟਾਮਿਨ ਵੀ ਦੇ ਸਕਦਾ, ਉਹਦੀ ਜਿਹੜੀ ਵੀਕਨੈਸ ਆ ਸਾਰੀ ਨੂੰ ਠੀਕ ਕਰ ਸਕਦਾ ਜੀ।
ਕਿਆ ਬਾਤ, ਕਿਆ ਬਾਤ ਹੈ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਕਿਹੜੇ ਲੋਕ ਅਪਣਾ ਸਕਦੇ ਨੇ ਜਾਂ ਕਿਵੇਂ ਅਪਣਾ ਸਕਦੇ ਨੇ?
ਸਿਰਫ ਫਰੂਕੀ ਸਾਹਿਬ ਸ਼ੂਗਰ ਵਾਲਿਆਂ ਨੇ, ਜਿਨ੍ਹਾਂ ਦੀ ਸ਼ੂਗਰ ਵੱਧਦੀ ਉਹਨਾਂ ਨੇ ਇਹ ਇਸਤੇਮਾਲ ਨਹੀਂ ਕਰਨਾ, ਮਿੱਠਾ ਹੁੰਦਾ ਇਹ, ਇਹ ਘਾਹ ਇੰਨਾ ਮਿੱਠਾ ਹੁੰਦਾ, ਇਹ ਗੰਨੇ ਵਾਂਗੂ ਮਿੱਠਾ ਹੁੰਦਾ, ਇਹਨੂੰ ਸ਼ੂਗਰ ਵਾਲਿਆਂ ਨੇ ਨਹੀਂ ਇਸਤੇਮਾਲ ਕਰਨਾ।
ਓਕੇ, ਠੀਕ ਹੈ। ਮਤਲਬ ਇਹ ਘਾਹ ਇੰਨਾ ਮਿੱਠਾ ਹੁੰਦਾ ਜੀ? ਕਿਆ ਬਾਤ। ਅੱਛਾ
ਜਿਹੜੇ ਲੋਕ ਜਾਣੀ ਸ਼ੂਗਰ ਜਿਹਨਾਂ ਦੀ ਘਟਦੀ ਆ ਉਹ ਇਸਤੇਮਾਲ ਕਰਨ ਇਹਨੂੰ।
ਜੀ
ਹਾਂਜੀ, ਇਹਦੇ ਵਿੱਚ ਫਰੂਕੀ ਸਾਹਿਬ ਕੀ ਕਰਨਾ, ਇਹਨੂੰ ਨਾ ਘਾਹ ਲੈ ਲੈਣਾ, ਘਾਹ ਨੂੰ ਨਾ ਚੰਗੀ ਤਰ੍ਹਾਂ ਥੋੜ੍ਹਾ ਥੋੜ੍ਹਾ ਛੋਟਾ ਛੋਟਾ ਕਰਕੇ ਕੱਟ ਲੈਣਾ।
ਜੀ।
ਉਸ ਤੋਂ ਬਾਅਦ ਮਾਮ ਦਸਤੇ ਦੇ ਵਿੱਚ ਇਹਨੂੰ ਕੁੱਟਣਾ, ਮਿੱਠਾ ਜੀ, ਥੋੜ੍ਹਾ ਥੋੜ੍ਹਾ ਕੁੱਟਣਾ ਇਹਨੂੰ, ਕੁੱਟ ਕੁੱਟ ਕੇ ਨਾ ਪਾਣੀ ਪਾ ਪਾ ਕੇ, ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਇਹਨੂੰ ਕੁੱਟੀ ਜਾਣਾ।
ਇਹ ਵੈਸੇ ਵੀ ਮਿੱਠਾ ਜੀ। ਹੂੰ। ਠੀਕ ਹੈ।
ਇਹਦੇ ਵਿੱਚ ਪੰਜ ਤੋਂ ਛੇ ਜਿਹੜੀਆਂ ਛੋਟੀਆਂ ਇਲਾਇਚੀਆਂ ਹੁੰਦੀਆਂ ਨੇ, ਇਹ ਲੈਣੀਆਂ ਨੇ ਅਸੀਂ, ਛੋਟੀਆਂ ਇਲਾਇਚੀਆਂ, ਪੰਜ ਤੋਂ ਛੇ ਛੋਟੀਆਂ ਇਲਾਇਚੀਆਂ ਲੈਣੀਆਂ ਨੇ ਅਸੀਂ, ਤੇ ਥੋੜ੍ਹਾ ਜਿਹਾ ਇਹ ਲੈ ਲੈਣਾ, ਇੰਨਾ ਕੁ ਘਾਹ, ਇੰਨਾ ਕੁ ਘਾਹ ਲੈ ਲੈਣਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਲੈ ਲੈ ਜੀ ਅਸੀਂ ਨਾਗਰ ਮੋਥੇ ਵਾਲਾ ਨਹੀਂ ਲੈਣਾ।
ਨਾਗਰ ਮੋਥੇ ਵਾਲਾ ਨਹੀਂ ਲੈਣਾ, ਇੰਨਾ ਕੁ ਅਸੀਂ ਘਾਹ ਲੈਣਾ, ਇਹਨੂੰ ਛੋਟਾ ਛੋਟਾ ਕੱਟ ਕੇ ਇਹਨੂੰ ਕੁੱਟੀ ਜਾਣਾ, ਨਾਲ ਵਿੱਚ ਇਲਾਇਚੀਆਂ ਸਿੱਟਣੀਆਂ, ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ, ਇਹਨੂੰ ਕੁੱਟੀ ਜਾਣਾ, ਇਹਦਾ ਜੂਸ ਬਣਾ ਲੈਣਾ।
ਠੀਕ,
ਜਦੋਂ ਜੂਸ ਬਣ ਗਿਆ ਫਰੂਕੀ ਸਾਹਿਬ, ਉਸ ਤੋਂ ਬਾਅਦ ਸਾਡੇ ਕੋਲ ਪਈ ਆ ਧਾਗੇ ਵਾਲੀ ਮਿਸ਼ਰੀ।
ਠੀਕ ਹੈ ਜੀ,
ਇਹ ਧਾਗੇ ਵਾਲੀ ਮਿਸ਼ਰੀ ਨੂੰ ਕੁੱਟ ਲੈਣਾ, ਇੱਕ ਚਮਚ ਇਹਦੇ ਵਿੱਚ ਮਿਕਸ ਕਰਕੇ ਇਹਨੂੰ ਸਵੇਰੇ ਖਾਲੀ ਪੇਟ, ਉੱਧਰੋਂ ਸ਼ਾਮ ਨੂੰ ਖਾਲੀ ਪੇਟ, ਜਦੋਂ ਭੁੱਖ ਲੱਗੀ ਹੁੰਦੀ ਆ। ਹੁਣ ਅਗਲਾ ਕਹਿੰਦਾ ਜੀ ਸ਼ਾਮ ਨੂੰ ਖਾਲੀ ਪੇਟ ਕਿਹੜਾ ਹੁੰਦਾ? ਸ਼ਾਮ ਨੂੰ ਖਾਲੀ ਪੇਟ ਜਦੋਂ ਤੁਹਾਨੂੰ ਭੁੱਖ ਲੱਗੀ ਹੁੰਦੀ ਆ, ਮੰਨ ਲਓ ਹੁਣ ਅਸੀਂ ਇੱਕ ਡੇਢ ਵਜੇ ਰੋਟੀ ਖਾਧੀ, ਚਾਰ ਕੁ ਵਜੇ ਨੂੰ, ਸਾਢੇ ਕੁ ਤਿੰਨ ਵਜੇ ਨੂੰ ਪੇਟ ਖਾਲੀ ਹੋ ਜਾਂਦਾ, ਭੁੱਖ ਲੱਗੀ ਹੁੰਦੀ ਆ, ਉਦੋਂ ਇਹਨੂੰ ਯੂਜ਼ ਕਰ ਸਕਦੇ ਹਾਂ ਅਸੀਂ।
ਠੀਕ ਹੈ,
ਇਹਨੂੰ ਲਓਗੇ ਫਰੂਕੀ ਸਾਹਿਬ, ਤੁਹਾਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦੀ ਹੈ ਮੈਡੀਸਨ।
ਠੀਕ ਹੈ।
ਫ੍ਰੀ ਦਾ ਬਿਲਕੁਲ ਫਰੂਕੀ ਸਾਹਿਬ, ਆਮ ਹੀ ਖੜਾ। ਜੇ ਕਿਤੇ ਵੀ ਕੱਚਾ ਤੁਹਾਨੂੰ ਕਿਤੇ ਵੀ ਕਿਤੇ ਕੱਚੀ ਜਗ੍ਹਾ ਮਿਲ ਗਈ, ਤੁਹਾਡੇ ਕੋਠਿਆਂ ਤੇ, ਤੁਹਾਡੇ ਬਾਹਰ ਵਿਹੜੇ 'ਚ ਕਿਤੇ ਵੀ ਤੁਹਾਨੂੰ ਮਿਲ ਗਈ, ਤੁਹਾਨੂੰ ਉੱਥੇ ਆਮ ਹੀ ਦਿਖ ਜਾਣਾ ਇਹ।
ਮਤਲਬ ਪਰਮਾਤਮਾ ਨੇ ਇਹਦਾ ਬੀ ਹੈ ਜਿਹੜਾ ਉਹ ਮਿੱਟੀ 'ਚ ਹੀ ਪਾ ਕੇ ਭੇਜਿਆ ਹੋਇਆ।
ਮਿੱਟੀ 'ਚ ਹੀ ਪਾ ਕੇ ਭੇਜਿਆ ਹੋਇਆ, ਤੁਸੀਂ ਮਿੱਟੀ ਪੱਟ ਕੇ ਵੀ ਲਿਆ ਕੇ ਕਿਤੇ ਪਾ ਦੋਗੇ ਤਾਂ ਵੀ ਹੋ ਜਾਣਾ।
ਓਕੇ
ਇਹ ਤਾਂ ਬਹੁਤ ਵਧੀਆ ਚੀਜ਼ ਆ ਫਰੂਕੀ ਸਾਹਿਬ, ਫ੍ਰੀ ਦੀ ਅੱਜ ਮੈਂ ਤੁਹਾਨੂੰ ਨੁਸਖਾ ਦਿੱਤਾ, ਘਰੇ ਅਜਮਾਓ ਤੇ ਆਪਣਾ ਆਨੰਦ ਲਓ ਜੀ।
ਜੀ ਜੀ, ਠੀਕ ਹੈ, ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਲੋਕ ਹੈਗੇ ਨੇ ਜਿਨ੍ਹਾਂ ਕੋਲ ਬਹੁਤ ਵਾਰੇ ਪਾਸੇ ਜਿੱਥੇ ਬਰਫ਼ ਵਾਲੇ ਇਲਾਕੇ 'ਚ ਰਹਿੰਦੇ ਨੇ, ਜਿਹੜੇ ਵਿਦੇਸ਼ 'ਚ ਤੁਹਾਨੂੰ ਦੇਖਦੇ ਨੇ ਲੋਕ, ਉਹਨਾਂ ਨੂੰ ਵੀ ਪ੍ਰੋਬਲਮ ਬਹੁਤ ਜ਼ਿਆਦਾ ਹੈਗੀ ਹੈ। ਜਿਹੜੇ ਟਰੱਕਿੰਗ ਕਰਦੇ ਨੇ ਉਹਨਾਂ ਨੂੰ ਵੀ ਬੜੀ ਪ੍ਰੋਬਲਮ ਹੈ, ਜਿਨ੍ਹਾਂ ਦੀ ਸਿਟਿੰਗ ਜੌਬ ਹੈ ਉਹਨਾਂ ਨੂੰ ਵੀ ਬਹੁਤ ਪੇਟ ਗਰਮ ਕਰਕੇ ਖਾਸ ਕਰਕੇ ਜਾਂ ਬਵਾਸੀਰ ਦੀ ਬੜੀ ਦਿੱਕਤ ਹੈਗੀ ਹੈ। ਫਿਰ ਉਹਨਾਂ ਦਾ ਹੱਲ ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ?
ਜਿਵੇਂ ਮੈਂ ਦੱਸਿਆ ਸੀ ਨਾ ਵੀ ਜੀ, ਜਿਵੇਂ ਬਲੀਡਿੰਗ ਨੂੰ ਇਹ ਰੋਕ ਦਿੰਦਾ, ਪਰ ਬਲੀਡਿੰਗ ਹੁੰਦੀ ਕਾਹਤੇ ਆ?
ਠੀਕ ਹੈ ਜੀ,
ਜੇ ਬੱਚੇਦਾਨੀ 'ਚ ਰਸੌਲੀਆਂ ਹੁੰਦੀਆਂ ਨੇ ਜਾਂ ਕੋਈ ਵੀ ਪ੍ਰੋਬਲਮ ਹੁੰਦੀ ਆ, ਉਹਦੇ ਕਰਕੇ ਲਗਾਤਾਰ ਬਲੀਡਿੰਗ ਹੋਣ ਲੱਗ ਜਾਂਦੀ ਆ।
ਠੀਕ ਹੈ, ਠੀਕ ਹੈ,
ਉਹਦੇ ਲਈ ਹੱਲ ਲਈ ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਆ ਬੂੰਦਾਂ ਵਾਲੀ।
ਜੀ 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 ਜੀ, ਠੀਕ ਹੈ,
ਇਹ ਪਾਣੀ 'ਚ ਪਾ ਕੇ ਦਿੰਦੇ ਹਾਂ ਅਸੀਂ ਪੀਣ ਨੂੰ।
ਅੱਛਾ ਜੀ,
ਉਹਦੇ ਨਾਲ ਜਿਵੇਂ ਰਸੌਲੀਆਂ ਵੀ ਖਤਮ ਹੋ ਜਾਂਦੀਆਂ, ਕੋਈ ਵੀ ਪ੍ਰੋਬਲਮ ਹੋਵੇ ਬੱਚੇਦਾਨੀ ਦੀ।
ਠੀਕ ਹੈ। ਮਤਲਬ ਜਿਹੜਾ ਕੰਮ ਇਹ ਘਾਹ ਕਰਦਾ ਹੈ ਉਹੀ ਕੰਮ ਇਹ ਤੁਹਾਡੀ ਮੈਡੀਸਨ ਕਰ ਸਕਦੀ ਹੈ।
ਹਾਂਜੀ ਹਾਂਜੀ, ਉਹਨਾਂ ਦੇ ਹੀ ਅਰਕ ਕੱਢੇ ਹੁੰਦੇ ਨੇ ਇਹ।
ਅੱਛਾ, ਮਤਲਬ ਇਸ ਤਰ੍ਹਾਂ ਦੀਆਂ ਦਵਾਈਆਂ ਜੜੀਆਂ ਬੂਟੀਆਂ ਨੇ।
ਹਾਂਜੀ ਹਾਂਜੀ।
ਜੀ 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 ਜੀ। ਅੱਛਾ, ਤੇ ਫਿਰ ਇਹ ਇਹਨੂੰ ਕੋਈ ਵੀ ਲੈ ਸਕਦਾ ਜੀ?
ਹਾਂਜੀ, ਜਿਹਨੂੰ ਵੀ ਕੋਈ ਪ੍ਰੋਬਲਮ ਆ, ਜਿਵੇਂ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਕੋਈ ਵੀ ਲੈ ਸਕਦਾ ਇਹਨੂੰ।
ਕਿਹੜੀ ਕਿਹੜੀ ਪ੍ਰੋਬਲਮਾਂ ਦਾ ਹੱਲ ਹੈ ਜੀ ਤੁਹਾਡੇ ਇਹਨਾਂ ਅਰਕਾਂ ਦੇ ਵਿੱਚ, ਇਹਨਾਂ ਨੁਸਖੇ ਜਿਹੜੇ ਤੁਸੀਂ ਬਣਾਏ ਹੋਏ ਨੇ?
ਕੋਈ ਵੀ ਪ੍ਰੋਬਲਮ ਹੋਵੇ, ਜਾਂ ਜੈਂਟਸ ਵੀਕ ਵੀਕਨੈਸ ਹੋਵੇ ਜਾਂ ਲੇਡੀਜ਼ ਨੂੰ ਪ੍ਰੋਬਲਮ ਜਾਂ ਕੋਈ ਵੀ ਲੀਵਰ ਦੇ ਸੰਬੰਧੀ, ਬਾਡੀ 'ਚ ਕੋਈ ਵੀ ਤੁਹਾਡੇ ਹੈਗਾ ਡਿਟੋਕਸ ਲਈ, ਉਹ ਲਈ ਮੈਡੀਸਨ ਜ਼ਰੂਰ ਕੰਮ ਕਰ।
ਜਿਵੇਂ ਕਿ ਜੀ? ਠੀਕ ਹੈ, ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਜਾਂਦੇ ਜਾਂਦੇ, ਜਿਹੜਾ ਕਿ ਮੈਨੂੰ ਲੱਗਦਾ ਕਿ ਜੇਕਰ ਉਹ ਹਿੱਸਾ ਨਾ ਹੋਵੇ interview ਦਾ, ਗੱਲਬਾਤ ਦਾ, ਤਾਂ ਗੱਲਬਾਤ ਅਧੂਰੀ ਰਹੇਗੀ। ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਜੀ ਸਾਡਾ ਤੇ ਜਿਹੜਾ ਕੁਝ ਵੀ ਖਾ ਲਈਏ ਨਾਲ ਦੀ ਨਾਲ ਸਾਨੂੰ ਪਸੀਨਾ ਆ ਜਾਂਦਾ, ਨਾਲ ਦੀ ਨਾਲ ਸਾਡੇ ਪੇਟ 'ਚੋਂ ਗਰਮੀ, ਗੈਸ, ਤੇਜ਼ਾਬ, ਐਸਿਡ ਇੰਨਾ ਬਣਨ ਲੱਗ ਜਾਂਦਾ ਵੀ ਚਾਹੇ ਬੈਟਰੀ ਭਰ ਲਓ। ਬਹੁਤਿਆਂ ਦੇ ਹਾਲਾਤ ਇਹ ਨੇ, ਉਹ ਕਹਿੰਦੇ ਨੇ ਵੀ ਸਾਡੇ ਨੱਕ 'ਚੋਂ ਵੀ ਜਿਹੜਾ ਤੇਜ਼ਾਬ ਹੈਗਾ, ਐਸਿਡ ਹੈਗਾ, ਉਹ ਬਾਹਰ ਆਉਣਾ ਸ਼ੁਰੂ ਹੋ ਜਾਂਦਾ। ਉਹਨਾਂ ਤੇ ਜਿਹੜੀ ਤੁਹਾਡੀ ਇਹ ਇਲੈਕਟ੍ਰੋ ਹੋਮਿਓਪੈਥੀ ਦੀਆਂ ਬੂੰਦਾਂ ਹੈਗੀਆਂ, ਜਿਹਨਾਂ ਨੂੰ ਤੁਸੀਂ ਅਕਸਰ ਅੰਮ੍ਰਿਤ ਕਹਿੰਦੇ ਹੋ, ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰ ਸਕਦਾ?
ਫਰੂਕੀ ਸਾਹਿਬ ਦੇਖੋ, ਹੁਣ ਇਹਦੇ ਉੱਤੇ ਆ ਸਾਡੀ ਜੀਭ ਦਾ ਸਵਾਦ।
ਠੀਕ ਹੈ।
ਹੁਣ ਇੱਕ ਤਾਂ ਮੈਂ ਤੁਹਾਨੂੰ ਮੈਡੀਸਨ ਦੇਤੀ, ਆਪਾਂ ਉੱਧਰੋਂ ਅਸੀਂ ਖਾਣਾ ਚਿਕਨ, ਉੱਧਰੋਂ ਅਸੀਂ ਖਾਣੀਆਂ ਨੇ ਤਲੀਆਂ ਫਲੀਆਂ ਚੀਜ਼ਾਂ, ਫਾਸਟ ਫੂਡ, ਪੀਜ਼ੇ, ਬਰਗਰ, ਨਿਊਡਲ, ਮਨਚੂਰੀਅਨ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਜਦੋਂ ਅਸੀਂ ਖਾਂਦੇ ਹਾਂ ਤਾਂ ਫਿਰ ਤੁਹਾਡਾ ਐਸਿਡ ਬਣਨਾ ਨਹੀਂ ਬੰਦ ਹੋ ਸਕਦਾ।
ਅੱਛਾ,
ਇੱਕ ਐਸਿਡ ਦੀ ਮੈਂ ਤੁਹਾਨੂੰ ਹੋਰ ਇੱਥੇ ਦੱਸ ਦਿੰਦਾ ਫਰੂਕੀ ਸਾਹਿਬ, ਲੋਕ ਆ ਕੇ ਕਹਿੰਦੇ ਨੇ ਫੈਟੀ ਲੀਵਰ ਆ, ਫੈਟੀ ਲੀਵਰ ਕਰਕੇ ਸਾਨੂੰ ਐਸਿਡ ਬਣਦਾ, ਬਹੁਤ ਲੋਕਾਂ ਨੂੰ ਇਹੀ ਚੀਜ਼ ਕਹੀ ਹੁੰਦੀ ਆ, ਜਦ ਕਿ ਐਸਿਡ ਬਣਨ ਦਾ ਕਾਰਨ ਲੀਵਰ ਨਹੀਂ ਹੈਗਾ। ਐਸਿਡ ਬਣਨ ਦਾ ਕਾਰਨ ਹੈਗਾ ਫੂਡ ਪੈਪ। ਜਦੋਂ ਫੂਡ ਪੈਪ ਦੇ ਵਿੱਚ ਫੂਡ ਗਲਣਾ ਸ਼ੁਰੂ ਹੋ ਜਾਂਦਾ, ਜਦੋਂ ਸਾਡਾ ਖਾਣਾ ਗਲਣਾ ਸ਼ੁਰੂ ਹੋ ਜਾਂਦਾ, ਉਹਦੇ ਵਿੱਚ ਸਾਨੂੰ ਜਿਹੜੀ ਆ ਐਸਿਡ ਬਣਨ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ।
ਠੀਕ ਹੈ ਜੀ ਜੀ ਜੀ
ਹੌਲੀ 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 ਜਦੋਂ ਐਸਿਡ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦਾ, ਸਾਡੀ ਫੂਡ ਪੈਪ ਦੇ ਵਿੱਚ ਅਲਸਰ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਨਾਲ ਬੰਦਾ ਕਾਫੀ ਜ਼ਿਆਦਾ ਕੈਂਸਰ ਤੱਕ ਵੀ ਜਾ ਸਕਦਾ।
ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਲੈਣਾ ਸ਼ੁਰੂ ਕਰੂਗਾ, ਮਤਲਬ ਜਿਹੜਾ ਇਹ ਮਤਲਬ ਘਾਹ ਦਾ ਇਸਤੇਮਾਲ ਕਰੇਗਾ, ਉਹ ਕਿੰਨੇ ਦਿਨਾਂ ਦੇ ਵਿੱਚ ਫਿਰ ਤੰਦਰੁਸਤੀ ਵਾਲਾ ਗਾਹ ਸ਼ੁਰੂ ਕਰ ਦੇਗਾ? ਉਹਦਾ ਸਰੀਰ ਜਿਹੜੇ ਪੈਣਾ ਵੀ ਤੰਦਰੁਸਤੀ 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 ਹੋ ਗਈ ਹੈ ਸਰੀਰ 'ਚ।
ਦੇਖੋ ਫਰੂਕੀ ਸਾਹਿਬ, ਮੈਂ ਤੁਹਾਨੂੰ ਦੱਸੀ ਇਹਨਾਂ ਤੀਜੇ ਚੌਥੇ ਦਿਨ ਕੰਮ ਕਰ ਜਾਂਦਾ ਇਹ, ਹਨਾ, ਕਰਨਾ ਸ਼ੁਰੂ ਕਰ ਦਿੰਦਾ।
ਤੀਸਰੇ ਚੌਥੇ
ਜੇ ਇੱਕ ਮਹੀਨਾ ਯੂਜ਼ ਕਰੋ ਇਹਨੂੰ, ਇੱਕ ਮਹੀਨਾ ਯੂਜ਼ ਕਰਕੇ ਦੇਖੋ, ਬਹੁਤ ਵਧੀਆ ਰਿਜ਼ਲਟ ਨੇ। ਇੱਕ ਹੋਰ ਫਰੂਕੀ ਸਾਹਿਬ, ਇੱਥੇ ਨਾ ਕਈ ਵਾਰ ਲੋਕ ਕਮੈਂਟ ਕਰ ਜਾਂਦੇ ਨੇ ਜੀ ਇਲਾਇਚੀ ਗਰਮ ਹੁੰਦੀ ਆ। ਇੱਥੇ ਮੈਂ ਦੱਸਦਾ, ਛੋਟੀ ਇਲਾਇਚੀ ਗਰਮ ਨਹੀਂ ਹੁੰਦੀ, ਵੱਡੀ ਇਲਾਇਚੀ ਗਰਮ ਹੁੰਦੀ ਆ, ਛੋਟੀ ਇਲਾਇਚੀ ਦੀ ਤਸੀਰ ਠੰਡੀ ਹੁੰਦੀ ਆ। ਜੇ ਤੁਸੀਂ ਇਹਨੂੰ ਗਰਮੀਆਂ 'ਚ, ਜਿੰਨਾ ਭੈਣਾਂ ਨੂੰ ਲਕੋਰੀਏ ਦੀ ਪ੍ਰੋਬਲਮ ਆ, ਦੋ ਇਲਾਇਚੀਆਂ, ਆਹ ਜਿਹੜੀਆਂ ਦੋ ਇਲਾਇਚੀਆਂ ਨੇ ਨਾ ਆਹ, ਇਹਨਾਂ ਨੂੰ ਸਵੇਰੇ ਖਾਲੀ ਪੇਟ ਚੱਬਣਾ ਸ਼ੁਰੂ ਕਰ ਦੇਣਾ, ਲਕੋਰੀਆ ਦੀ ਪ੍ਰੋਬਲਮ ਠੀਕ ਹੋ ਜਾਂਦੀ ਹੈ।
ਠੀਕ ਹੈ ਜੀ
ਜਿਨ੍ਹਾਂ ਨੂੰ ਧਾਤ ਦੀ ਪ੍ਰੋਬਲਮ ਆ ਜੈਂਟਸ ਨੂੰ, ਉਹ ਜੇ ਇਹਨਾਂ ਨੂੰ ਦੋ ਇਲਾਇਚੀਆਂ ਨੂੰ ਚੱਬ ਕੇ ਸਵੇਰੇ ਖਾਲੀ ਪੇਟ ਸ਼ੁਰੂ ਕਰ ਦੇਣਾ, ਉਹਨਾਂ ਨੂੰ ਧਾਤ ਦੀ ਪ੍ਰੋਬਲਮ ਠੀਕ ਹੋ ਜਾਂਦੀ ਆ। ਅਜਮਾਇਆ ਹੋਇਆ ਨੁਸਖਾ ਮੈਂ ਭੈਣਾਂ ਨੂੰ ਦੱਸਦਾ, ਇਹ ਇਲਾਇਚੀ ਦੇ ਵਿੱਚ ਬਹੁਤ ਰਾਜ ਛੁਪੇ ਹੋਏ ਨੇ।
ਜੀ,
ਜੇ ਹਰ ਭੈਣ ਨੂੰ ਮੈਂ ਕਹਿਣਾ ਚਾਹੁੰਦਾ, ਹਰ ਲੇਡੀਜ਼ ਨੂੰ ਕਹਿਣਾ ਚਾਹੁੰਦਾ, ਦੋ ਇਲਾਇਚੀਆਂ ਸਵੇਰੇ ਉੱਠ ਕੇ ਜ਼ਰੂਰ ਮੂੰਹ 'ਚ ਪਾ ਕੇ ਚੱਬਿਆ ਕਰੋ, ਘੱਟੋ ਘੱਟ ਅੱਧਾ ਘੰਟਾ ਇਹਨਾਂ ਨੂੰ ਚੱਬੋ।
ਕਿਆ ਬਾਤ ਹੈ,
ਤੁਹਾਡੀਆਂ ਜਿੰਨੀਆਂ ਪ੍ਰੋਬਲਮਸ ਨੇ, ਜਿੰਨੇ ਤੁਹਾਨੂੰ ਗਰਮੀ ਦੀ ਪ੍ਰੋਬਲਮ ਆ, ਤੁਹਾਨੂੰ ਬਲੀਡਿੰਗ ਬਲੀਡਿੰਗ ਜ਼ਿਆਦਾ ਹੁੰਦੀ ਆ, ਤੁਹਾਨੂੰ ਲਕੋਰੀਏ ਦੀ ਪ੍ਰੋਬਲਮ ਆ, ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਆ, ਇਹ ਦੋ ਇਲਾਇਚੀਆਂ ਤੁਹਾਨੂੰ ਠੀਕ ਕਰ ਸਕਦੀਆਂ ਨੇ ਜੀ।
ਕਿਆ ਬਾਤ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਘਾਹ ਵਾਲਾ, ਇਲਾਇਚੀ ਵਾਲਾ ਤੇ ਮਿਸ਼ਰੀ ਵਾਲਾ ਨੁਸਖਾ ਦੇਣ ਵਾਸਤੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੇ ਲੱਗਦਾ ਹੈ ਕਿ ਜਦੋਂ ਵੀ ਤੁਸੀਂ ਉਹਨਾਂ ਨੂੰ ਗੱਲ ਕਰਦੇ ਹੋ, ਨਾ ਉਹ ਸ਼ੂਜ਼ ਪਾ ਸਕਦੇ ਨੇ, ਨਾ ਉਹ ਜਰਾਬਾਂ ਪਾ ਸਕਦੇ ਨੇ, ਨਾ ਉਹ ਰਾਤ ਨੂੰ ਜਦੋਂ ਕਈ ਵਾਰ ਕਿਉਂਕਿ ਮੌਸਮ ਠੰਡਾ ਹੋ ਜਾਂਦਾ ਹੈ, ਉਹ ਆਪਣੇ ਪੈਰਾਂ ਦੇ ਉੱਤੇ ਕੱਪੜਾ ਵੀ ਨਹੀਂ ਲੈ ਸਕਦੇ, ਉਹਨਾਂ ਤੱਕ ਇਹ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਉਹਨਾਂ ਦੀ ਦਿੱਕਤ ਹੈਗੀ ਹੈ, ਜਿਹੜੀ ਉਹ ਗੋਲੀਆਂ ਖਾਂਦੇ ਨੇ ਆਪਣੇ ਆਪ ਨੂੰ ਠੰਡਾ ਰੱਖਣ ਵਾਸਤੇ, ਆਪਣੇ ਆਪਣੇ ਸਰੀਰ ਨੂੰ ਬੈਲੈਂਸ ਰੱਖਣ ਵਾਸਤੇ, ਉਹਨਾਂ ਦਾ ਕੰਮ ਜਿਹੜਾ ਇਸ ਘਾਹ, ਮਿਸ਼ਰੀ ਔਰ ਇਲਾਇਚੀ ਦੇ ਨਾਲ ਹੀ ਚੱਲ ਜਾਵੇ। ਪਰ ਮੇਰੀ ਗੁਜ਼ਾਰਿਸ਼ ਇਹ ਹੈ ਕਿ ਜਿਹੜੀ ਵੀ ਵੀਡੀਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਸਾਡੀ ਵੀਡੀਓ ਦਿਖਾਉਣ ਦਾ ਮਕਸਦ ਜਿਹੜਾ ਤੁਹਾਨੂੰ ਉਹ ਐਜੂਕੇਟਿਵ ਹੁੰਦਾ ਹੈ, ਐਜੂਕੇਟਿਵ ਪਰਪਸ ਦੇ ਨਾਲ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਵੀਡੀਓ ਦੇਖਣ ਤੋਂ ਬਾਅਦ ਆਪਣੀ ਮਰਜ਼ੀ ਨਾਲ ਨੁਸਖਾ ਫਾਰਮੂਲਾ ਕਦੇ ਵੀ ਨਹੀਂ ਲੈਣਾ। ਤੁਸੀਂ ਹਮੇਸ਼ਾ ਡਾਕਟਰ, vaid, ਹਕੀਮ ਦੀ ਸਲਾਹ ਦੇ ਨਾਲ ਹੀ ਇਸ ਨੁਸਖੇ ਨੂੰ ਇਸਤੇਮਾਲ ਕਰਨਾ ਹੈ। ਔਰ ਇਹ ਨੁਸਖਾ ਉਹਨਾਂ ਲੋਕਾਂ ਤੱਕ ਇੱਕ ਵਾਰ ਮੇਰੀ ਫੇਰ ਗੁਜ਼ਾਰਿਸ਼ ਹੈ, ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਪੇਟ ਦੇ ਵਿੱਚ ਜਲਨ ਹੈ, ਜਿਨ੍ਹਾਂ ਦੇ ਹੱਥ ਪੈਰ ਮੱਚਦੇ ਰਹਿੰਦੇ ਨੇ। ਧੰਨਵਾਦ।